Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸਲੋਕ ਮਹੱਲਾ ਤੀਜਾ। ਸੂਹਵੀਏ ਸੂਹਾ ਵੇਸ ਛੱਡ ਤੂੰ ਤਾ ਪਿਰ ਲੱਗੀ ਪਿਆਰ। ਹੇ ਸੂਹਵੀਏ, ਸੂਹੇ ਵੇਸ ਵਾਲੀ ਜੀਵ ਰੂਪ ਇਸਤਰੀਏ, ਤੂੰ ਕੁਸੁੰਬੇ ਦਾ ਕੱਚਾ ਮਾਈਕੀ ਰੰਗ ਵਾ ਪਖੰਡ ਦੇ ਵੇਸ ਲਿਬਾਸ ਨੂੰ ਛੱਡਣਾ ਕਰ, ਤਿਆਗਣਾ ਕਰ, ਤਦ ਤੇਰਾ ਪਿਰ ਪਤੀ ਪਰਮੇਸ਼ਰ ਨਾਲ ਪਿਆਰ ਪ੍ਰੇਮ ਲੱਗੇਗਾ। ਸੂਹੈ ਵੇਸ ਪਿਰ ਕਿਨੈ ਨ ਪਾਇਓ, ਮਨਮੁਖ ਦਜ ਮੁਈ ਗਾਵਾਰ। ਪਾਤਸ਼ਾਹ ਫਰਮਾਉਂਦੇ ਆ, ਸੁਰਖ ਭਾਵ ਪਖੰਡ ਵਾਲਾ ਇਹ ਜਿਹੜਾ ਕੱਚਾ ਲਿਬਾਸ, ਕੱਚੇ ਰੰਗ ਵਾਲਾ ਲਿਬਾਸ ਧਾਰਨ ਕਰਕੇ ਪਿਰ ਪਤੀ ਪਰਮੇਸ਼ਰ ਨੂੰ ਅੰਦਰੋਂ ਪਿਆਰ ਧਾਰਨ ਕਰਨ ਤੋਂ ਬਗੈਰ ਕਿਸੇ ਨੇ ਵੀ ਨਹੀਂ ਪਾਇਆ ਕੀਤਾ। ਮਨਮੁਖ ਰੂਪ ਗਾਵਾਰ ਬੇਸਮਝ ਇਸਤਰੀ ਵਿਸ਼ਿਆ ਤ੍ਰਿਸ਼ਨਾ ਰੂਪੀ ਅਗਨੀ ਵਿੱਚ ਬੇਸਮਝਤਾਈ ਕਾਰਨ ਦਜ ਸੜਨ ਦਾ ਨਾਮ ਹੈ, ਸੜ ਕੇ ਮੂਈ ਮਰ ਰਹੀ ਆ। ਸਤਿਗੁਰ ਮਿਲਿਐ ਸੂਹਾ ਵੇਸ ਗਿਆ, ਹਉਮੈ ਵਿੱਚ ਹੋ ਮਾਰ। ਜਿਸ ਦਾ ਪੂਰੇ ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਸੁਰਖ ਭਾਵ ਪਖੰਡ ਵਾਲਾ ਵੇਸ ਲਿਬਾਸ ਚਲਾ ਗਿਆ, ਉਸਨੇ ਹਿਰਦੇ ਅੰਦਰੋਂ ਦੇਹ ਦੀ ਹੰਗਤਾ ਮਾਰ ਦਿੱਤੀ। ਮਨ ਤਨ ਰਤਾ ਲਾਲ ਹੋਆ, ਰਸਨਾ ਰਤੀ ਗੁਣਸਾਰ। ਉਸ ਦਾ ਮਨ ਹਿਰਦਾ ਤੇ ਤਨ ਸਰੀਰ ਵਾਹਿਗੁਰੂ ਦੇ ਨਾਮ ਰੰਗ ਵਿੱਚ ਰੰਗਿਆ ਹੋਣੇ ਕਰਕੇ ਲਾਲ ਕਹੀਏ ਵਸ ਰੂਪ ਦੀ ਪ੍ਰਾਪਤੀ ਵਾਲੇ ਲਾਲ ਗਿਆਨ ਦੇ ਸਹਿਤ ਹੋ ਗਿਆ ਅਤੇ ਰਸਨਾ ਵੀ ਪਰਮੇਸ਼ਰ ਦੇ ਗੁਣਾਂ ਨੂੰ ਸਾਰ ਸੰਭਾਲਣ ਵਿੱਚ ਰੰਗੀ ਹੋਈ। ਸਦਾ ਸੁਹਾਗਣ ਸ਼ਬਦ ਮਨ ਭੈ ਪਾਇ ਕਰੇ ਸੀਗਾਰ। ਉਹ ਹੀ ਸਦਾ ਹਮੇਸ਼ਾ ਸੁਹਾਗਣ ਸੁਹਾਗਵੰਤੀ ਹੈ, ਕਿਉਂਕਿ ਉਸਨੇ ਪੂਰੇ ਗੁਰਾਂ ਦੇ ਸ਼ਬਦ ਉਪਦੇਸ਼ ਦਾ ਮਨ ਹਿਰਦੇ ਵਿੱਚ ਮੰਨਣ ਕੀਤਾ ਅਤੇ ਭੈ ਪੂਰਬਕ ਪ੍ਰੇਮ ਰੂਪੀ ਸੀਗਾਰ ਸ਼ਿੰਗਾਰ ਕਰਨਾ ਕੀਤਾ, ਭਾਵ ਸ਼ੁਭ ਗੁਣਾਂ ਦੀ ਸੁਹੱਪਣ ਸਮੱਗਰੀ ਨਾਲ ਸ਼ਿਕਾਰਨਾ ਕੀਤਾ। ਨਾਨਕ ਕਰਮੀ ਮਹਿਲ ਪਾਇਆ, ਪਿਰ ਰਾਖਿਆ ਉਰ ਧਾਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਸਨੇ ਪੂਰਬਲੇ ਨਿਸ਼ਕਾਮ ਕਰਮਾਂ ਅਨੁਸਾਰ ਹੀ ਵਾ ਪ੍ਰਭੂ ਦੀ ਕਰਮੀ ਕਿਰਪਾ ਕਰਕੇ ਬਖਸ਼ਿਸ਼ ਕਰਕੇ ਸੱਚ ਮਹਿਲ ਸਰੂਪ ਨੂੰ ਪਾਉਣਾ ਕੀਤਾ ਹੈ ਅਤੇ ਪਿਰ ਪਤੀ ਪਰਮੇਸ਼ਰ ਦੇ ਨਾਮ ਨੂੰ ਹਰ ਵਕਤ ਹੀ ਔਰ ਹਿਰਦੇ ਵਿੱਚ ਧਾਰ ਧਾਰਨ ਕਰਕੇ ਰੱਖਿਆ। ਮਹੱਲਾ ਤੀਜਾ।
ਮੁੰਦੇ ਸੂਹਾ ਪਰ ਹਰਹੁ ਲਾਲ ਕਰਹੁ ਸੀਗਾਰ। ਹੇ ਮੁੰਦੇ ਅਗਿਆਤ ਚੁਭਨ ਵਾਲੀ ਜੀਵ ਰੂਪ ਇਸਤਰੀਏ, ਸੂਹਾ ਮਾਇਕੀ ਕੱਚਾ ਲਿਬਾਸ, ਪਰ ਹਰੋ ਤਿਆਗ ਦੇ ਤਿਆਗ ਕੇ ਪ੍ਰਭੂ ਦੀ ਪ੍ਰੇਮਾ ਭਗਤੀ ਦਾ ਜਿਹੜਾ ਲਾਲ ਪਿਆਰ ਕਰਨ ਰੂਪ ਸੁਹੱਪਣ ਸਮੱਗਰੀ ਨੂੰ ਧਾਰਨ ਕਰਨ ਸ਼ਿੰਗਾਰ ਕਰਨਾ ਕਰ। ਵਾ ਵੈਰਾਗ ਵਿਵੇਕ ਆਦ ਸਾਧਨ ਕਰਨ ਰੂਪ ਲਾਲ ਮਜੀਠ ਦੇ ਪੱਕੇ ਰੰਗ ਦਾ ਸ਼ਿੰਗਾਰ ਕਰ। ਆਵਣ ਜਾਣਾ ਵਿਸਰੈ ਗੁਰ ਸਬਦੀ ਵਿਚਾਰ। ਗੁਰ ਸਤਿਗੁਰਾਂ ਦੇ ਸਬਦੀ ਉਪਦੇਸ਼ ਦੀ ਵਿਚਾਰ ਦੁਆਰਾ ਨਾਮ ਜਪ ਕੇ ਆਉਣਾ ਜਾਣਾ ਜੰਮਣਾ ਮਰਨਾ ਵਿਸਰ ਜਾਵੇਗਾ। ਮੁੰਦ ਸੁਹਾਵੀ ਸੋਹਣੀ ਜਿਸ ਘਰ ਸਹਿਜ ਪਧਾਰ। ਉਹ ਮੁੰਦ ਅਗਿਆਤ ਚੁਭਨ ਵਾਲੀ ਜੀਵ ਰੂਪ ਇਸਤਰੀ ਮਨ ਤਨ ਕਰਕੇ ਸੋਹਣੀ ਸੁੰਦਰ ਤੇ ਸ਼ੋਭਨੀਕ ਹੈ। ਵਾ ਸੁਹਾਵੀ ਸ਼ੋਭਾ ਵਾਲੀ ਤੇ ਹਿਰਦੇ ਵਿੱਚ ਪ੍ਰਭੂ ਦੀ ਪ੍ਰੇਮਾ ਭਗਤੀ ਦੀ ਪ੍ਰੀਤੀ ਸਤ ਸੰਤੋਖ ਆਦਿ ਗੁਣਾ ਕਰਕੇ ਸੁੰਦਰ ਹੈ, ਜਿਸ ਦੇ ਅੰਤঃਕਰਨ ਰੂਪੀ ਘਰ ਦੇ ਵਿੱਚ ਆਤਮਿਕ ਸ਼ਾਂਤੀ ਦੇਣ ਵਾਲਾ ਪਧਾਰ ਕਹੀਏ ਪਤੀ ਪਰਮੇਸ਼ਰ ਆਪ ਪ੍ਰਗਟ ਹੋ ਆਇਆ। ਨਾਨਕ ਸਾ ਧਨ ਰਾਵੀਐ ਰਾਵੇ ਰਾਵਣ ਹਾਰ। ਸਤਿਗੁਰੂ ਸਾਹਿਬ ਜੀ ਕਥਨ ਕਰ ਰਹੇ ਹਨ ਕਿ ਰਾਵਣ ਹਾਰ ਭੋਗਣ ਵਾਲੇ ਪਰਮੇਸ਼ਰ ਨੇ ਜਿਸ ਨੂੰ ਰਾਵੇ ਭੋਗਣਾ ਰਮਣਾ ਕੀਤਾ ਹੈ, ਸਾ ਉਹ ਜੀਵ ਰੂਪ ਇਸਤਰੀ ਹੀ ਪਤੀ ਪਰਮੇਸ਼ਰ ਦੇ ਪ੍ਰਾਪਤੀ ਦੇ ਆਨੰਦ ਨੂੰ ਰਾਵੀਐ ਭੋਗਦੀ ਮਾਣਦੀ। ਪੌੜੀ। ਮੋਹ ਕੂੜ ਕੁਟੰਬ ਹੈ ਮਨਮੁਖ ਮੁਗਧ ਰਤਾ। ਕੁਟੰਬ ਪਰਿਵਾਰ ਦਾ ਮੋਹ ਸਨੇਹ ਝੂਠਾ ਹੈ, ਪਰੰਤੂ ਬੇਸਮਝ ਮਨਮੁਖ ਪੁਰਖ ਹਰ ਵਕਤ ਇਸ ਦੇ ਵਿੱਚ ਰੰਗਿਆ ਰਹਿੰਦਾ। ਹਉਮੈ ਮੇਰਾ ਕਰ ਮੋਏ ਕਿਛ ਸਾਥ ਨ ਲਿੱਤਾ। ਪਾਤਸ਼ਾਹ ਫਰਮਾ ਰਹੇ ਮਨਮੁਖ ਦੇਹ ਦੀ ਹੰਗਤਾ ਤੇ ਪਦਾਰਥਾਂ ਦੀ ਮੇਰ ਤੇਰ ਕਰਕੇ ਵਾ ਮੇਰਾ ਤੇਰਾ ਕਰਦਾ ਹੋਇਆ ਮਰ ਗਿਆ। ਅੰਤ ਵੇਲੇ ਕੁਝ ਵੀ ਉਸਨੇ ਸਾਥ ਨਹੀਂ ਕੁਝ ਲਿੱਤਾ ਨਹੀਂ ਲਿਆ। ਸਿਰ ਉੱਪਰ ਜਮਕਾਲ ਨ ਸੁਝਈ ਦੂਜੈ ਭਰਮਿੱਤਾ। ਸਿਰ ਉੱਤੇ ਜਮਕਾਲ ਕਾਲ ਕਰਨ ਵਾਲਾ ਜਮ ਖਲੋਤਾ ਦਿਸਦਾ ਸੁਝਿਆ ਹੀ ਨਹੀਂ ਦਿਸਦਾ। ਦਵੈਤ ਭਾਵ ਵਿੱਚ ਭਰਮਿਆ ਹੋਇਆ ਜੂਨਾਂ ਵਿੱਚ ਭਰਮਿੱਤਾ ਭਰਮਦਾ ਰਹਿੰਦਾ। ਫਿਰ ਵੇਲਾ ਹੱਥ ਨ ਆਵਈ ਜਮਕਾਲ ਵਸ ਕੀਤਾ। ਜਦੋਂ ਜਮਕਾਲ ਕਾਲ ਕਰਨ ਵਾਲੇ ਜਮ ਨੇ ਆਪਣੇ ਵਸ ਅਧੀਨ ਕਿੱਤਾ ਕਰ ਲਿਆ ਤਾਂ ਮੁੜ ਕੇ ਪਾਪ ਬਖਸ਼ਾਉਣ ਦਾ ਵੇਲਾ ਸਮਾਂ ਵਾ ਮਨੁੱਖਾ ਜਨਮ ਦਾ ਸਮਾਂ ਇਸ ਦੇ ਹੱਥ ਵਿੱਚ ਨਹੀਂ ਆਵੇਗਾ। ਜਿਹਾ ਧੁਰ ਲਿਖ ਪਾਇਓਨ ਸੇ ਕਰਮ ਕਮਿੱਤਾ।
ਹਾਂ, ਜਿਹੋ ਜਿਹਾ ਪਰਮੇਸ਼ਰ ਨੇ ਪੂਰਬਲੇ ਕੀਤੇ ਕਰਮਾਂ ਅਨੁਸਾਰ ਆਦਿ ਤੋਂ ਮੱਥੇ ਤੇ ਲੇਖ ਲਿਖ ਕੇ ਪਾਉਣਾ ਕੀਤਾ, ਸੇ ਕਹੀਏ ਉਹੋ ਜਿਹੇ ਕਰਮ ਕਮਾਉਂਦਾ। ਸ਼ਲੋਕ ਮਹੱਲਾ ਤੀਜਾ। ਜਦੋਂ ਅਕਬਰ ਬਾਦਸ਼ਾਹ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੀ ਮਹਿਮਾ ਸੁਣ ਕੇ ਸਤਿਗੁਰਾਂ ਦੇ ਦਰਸ਼ਨ ਕਰਨ ਲਈ ਸ੍ਰੀ ਗੋਇੰਦਵਾਲ ਸਾਹਿਬ ਆਇਆ, ਤਦੋਂ ਅਕਬਰ ਬਾਦਸ਼ਾਹ ਸਤਿਗੁਰਾਂ ਦੇ ਆਚਰਣ ਤੋਂ ਬਹੁਤ ਪ੍ਰਭਾਵਿਤ ਹੋਇਆ। ਸਤਿਗੁਰਾਂ ਦੇ ਨਾਲ ਲੰਗਰ ਵਿੱਚ ਇੱਕੋ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ। ਉਪਰੰਤ ਉਸਨੇ ਚੁਰਾਸੀ ਪਿੰਡਾਂ ਦਾ ਪਟਾ ਬੀਬੀ ਭਾਨੀ ਜੀ ਦੇ ਨਾਂ ਲਿਖ ਕੇ ਦਿੱਤਾ। ਸਤਿਗੁਰਾਂ ਨੂੰ ਬੇਨਤੀ ਕੀਤੀ ਕਿ ਆਪ ਜੀ ਕੁਝ ਹੁਕਮ ਕਰੋ। ਤਦ ਸਤਿਗੁਰਾਂ ਨੇ ਉਸ ਨੂੰ ਸਤੀ ਪ੍ਰਥਾ ਦੀ ਨਿਖੇਧੀ ਕਰਦਿਆਂ ਇਸ ਪ੍ਰਥਾ ਨੂੰ ਰੋਕਣ ਲਈ ਕਿਹਾ ਤੇ ਅਸਲੀ ਸਤੀ ਦੇ ਲੱਖਣ ਕਥਨ ਕਰਦਿਆਂ ਇਹ ਸ਼ਲੋਕ ਉਚਾਰਨ ਕੀਤਾ। ਸਤੀਆਂ ਇਹ ਨ ਆਖੀਅਨ ਜੋ ਮੜਿਆ ਲਗ ਜਲਨ। ਇਹ ਸਤੀਆਂ ਸਤ ਰੱਖਣ ਵਾਲੀਆਂ ਨਹੀਂ ਕਹੀਆਂ ਜਾਂਦੀਆਂ, ਜਿਹੜੀਆਂ ਮੜਿਆ ਕਹੀਏ ਮੁਰਦਿਆਂ ਦੇ ਨਾਲ ਲੱਗ ਕਰਕੇ ਸੜਦੀਆਂ। ਨਾਨਕ ਸਤੀਆ ਜਾਣੀਅਨ ਜੇ ਬਿਰਹੇ ਚੋਟ ਮਰਨ। ਸਤਿਗੁਰੂ ਜੀ ਕਥਨ ਕਰਦੇ ਕਿ ਉਹ ਇਸਤਰੀਆਂ ਹੀ ਸਤੀਆਂ ਜਾਣੀਦੀਆਂ ਜਾਂ ਜਾਣੋ ਜਿਹੜੀਆਂ ਪਤੀ ਦੇ ਬਿਰਹੇ ਵਿਛੋੜੇ ਦੀ ਚੋਟ ਸੱਟ ਵਿੱਚ ਹੀ ਮਰ ਜਾਂਦੀਆਂ। ਭਾਵ ਪਤੀ ਦੇ ਮਰ ਜਾਣ ਦੀ ਖਬਰ ਸੁਣਦਿਆਂ ਹੀ ਜਿਨ੍ਹਾਂ ਦੇ ਹਉਕੇ ਨਾਲ ਪ੍ਰਾਣ ਨਿਕਲ ਜਾਣ, ਉਹ ਸਤੀਆਂ ਹੁੰਦੀਆਂ। ਜਿਵੇਂ ਪਦਮਾਵਤੀ ਭਗਤ ਜੈਦੇਵ ਜੀ ਦੀ ਪਤਨੀ ਸੀ। ਇੱਕ ਦਿਨ ਉਹ ਰਾਜੇ ਪੀਪੇ ਦੀ ਰਾਣੀ ਸੀਤਾ ਦੇ ਪਾਸ ਬੈਠੀ ਸੀ। ਸੀਤਾ ਨੇ ਆਪਣੀਆਂ ਭਰਜਾਈਆਂ ਦੀ ਸਿਫਤ ਕੀਤੀ ਕਿ ਮੇਰੀਆਂ ਭਰਜਾਈਆਂ ਬਹੁਤ ਚੰਗੀਆਂ ਤੇ ਸਤੀਆਂ, ਜੋ ਮੇਰੇ ਭਰਾਵਾਂ ਦੀ ਮੌਤ ਮਗਰੋਂ ਜਿਉਂਦੀਆਂ ਹੀ ਉਹਨਾਂ ਦੀ ਚਿਖਾ ਉੱਪਰ ਸੜ ਕੇ ਸਤੀ ਹੋਈਆਂ ਸਨ। ਤਦੋਂ ਪਦਮਾਵਤੀ ਨੇ ਕਿਹਾ ਕਿ ਅਸਲੀ ਸਤੀਆਂ ਤਾਂ ਉਹ ਹੁੰਦੀਆਂ ਜੋ ਆਪਣੇ ਪਤੀ ਦੀ ਮੌਤ ਸੁਣ ਕੇ ਹੀ ਪ੍ਰਾਣ ਤਿਆਗ ਦੇਣ। ਰਾਣੀ ਸੀਤਾ ਨੇ ਇਹ ਗੱਲ ਯਾਦ ਰੱਖੀ। ਉਸ ਨੂੰ ਪਰਖਣ ਵਾਸਤੇ ਆਪਣੇ ਪਤੀ ਪੀਪਾ ਜੀ ਨੂੰ ਕਿਹਾ, ਮੈਂ ਤੁਹਾਨੂੰ ਇੱਕ ਨਵੀਂ ਪੁਸ਼ਾਕ ਦਿੰਦੀ ਹਾਂ, ਤੁਸੀਂ ਇਹ ਭਗਤ ਜੈਦੇਵ ਜੀ ਨੂੰ ਪਹਿਨਾ ਦੇਣਾ ਅਤੇ ਉਹਨਾਂ ਦੀ ਪੁਸ਼ਾਕ ਲੁਹਾ ਕੇ ਕਿਸੇ ਸ਼ਿਕਾਰ ਕੀਤੇ ਹੋਏ ਜਾਨਵਰ ਦੇ ਖੂਨ ਨਾਲ ਭਿਉਂ ਕੇ ਮੈਨੂੰ ਲਿਆ ਕੇ ਦੇ ਦੇਣਾ। ਪੀਪੇ ਰਾਜੇ ਨੇ ਆਪਣੀ ਰਾਣੀ ਦੇ ਆਖੇ ਲੱਗ ਕੇ ਉਸੇ ਤਰ੍ਹਾਂ ਕੀਤਾ। ਜਦੋਂ ਰਾਜਾ ਸ਼ਿਕਾਰ ਖੇਡਣ ਚੱਲਿਆ ਤਾਂ ਰਸਤੇ ਵਿੱਚ ਭਗਤ ਜੈਦੇਵ ਜੀ ਸਮਾਧੀ ਲਾਈ ਬੈਠੇ ਸਨ। ਉਹਨਾਂ ਨੂੰ ਬੇਨਤੀ ਕਰਕੇ ਉਹਨਾਂ ਦਾ ਪੁਸ਼ਾਕਾ ਲੁਹਾ ਲਿਆ, ਨਵਾਂ ਪੁਸ਼ਾਕਾ ਪਹਿਨਾ ਦਿੱਤਾ ਤੇ ਪੁਰਾਣਾ ਪੁਸ਼ਾਕਾ ਕਿਸੇ ਸ਼ਿਕਾਰ ਕੀਤੇ ਜਾਨਵਰ ਦੇ ਖੂਨ ਨਾਲ ਭਿਉਂ ਕੇ ਰਾਣੀ ਕੋਲ ਪਹੁੰਚਾ ਦਿੱਤਾ।
ਰਾਣੀ ਨੇ ਪਦਮਾਵਤ ਨੂੰ ਬੁਲਾ ਕੇ ਕਿਹਾ ਕਿ ਬਹੁਤ ਅਨਰਥ ਹੋ ਗਿਆ ਹੈ, ਮੇਰਾ ਪਤੀ ਸ਼ਿਕਾਰ ਖੇਲਣ ਗਿਆ ਸੀ, ਉੱਥੇ ਰਸਤੇ ਵਿੱਚ ਭਗਤ ਜੈਦੇਵ ਜੀ ਸਮਾਧੀ ਲਾਈ ਬੈਠੇ ਸਨ, ਜਿਨ੍ਹਾਂ ਨੂੰ ਜੰਗਲ ਵਿੱਚ ਕਿਸੇ ਸ਼ੇਰ ਨੇ ਆਣ ਕੇ ਮਾਰ ਦਿੱਤਾ ਹੈ। ਆ ਉਹਨਾਂ ਦਾ ਪੁਸ਼ਾਕਾ ਜੋ ਖੂਨ ਨਾਲ ਭਿੱਜਿਆ ਹੋਇਆ। ਤਦੋਂ ਖੂਨ ਨਾਲ ਭਿੱਜੇ ਬਸਤਰ ਅਤੇ ਆਪਣੇ ਪਤੀ ਦੀ ਮੌਤ ਦੀ ਖਬਰ ਸੁਣਦਿਆਂ ਸਾਰ ਹੀ ਪਦਮਾਵਤੀ ਨੇ ਹੌਕੇ ਨਾਲ ਹੀ ਪ੍ਰਾਣ ਤਿਆਗ ਦਿੱਤੇ। ਇਹ ਵੇਖ ਕੇ ਸੀਤਾ ਤੇ ਪੀਪਾ ਜੀ ਨੂੰ ਬਹੁਤ ਦੁੱਖ ਹੋਇਆ ਕਿ ਸਾਡੀ ਗਲਤੀ ਨਾਲ ਹੀ ਇਸ ਦੀ ਮੌਤ ਹੋਈ ਹੈ। ਤਦੋਂ ਭਗਤ ਜੈਦੇਵ ਜੀ ਨੂੰ ਬੁਲਾ ਕੇ ਰਾਜੇ ਨੇ ਆਪਣੀ ਗਲਤੀ ਦੱਸੀ ਕਿ ਸਾਡੇ ਕਾਰਨ ਇਸ ਦੀ ਮੌਤ ਹੋਈ। ਤੁਸੀਂ ਪਰਮੇਸ਼ਰ ਦੀ ਭਗਤੀ ਕਰਨ ਵਾਲੇ ਹੋ, ਤੁਸੀਂ ਪਦਮਾਵਤੀ ਨੂੰ ਜਿੰਦਾ ਕਰ ਦਿਓ, ਨਹੀਂ ਤਾਂ ਪਛਤਾਵੇ ਕਾਰਨ ਮੈਂ ਵੀ ਜਿਉਂਦਾ ਸੜ ਕੇ ਮਰ ਜਾਵਾਂਗਾ। ਭਗਤ ਜੈਦੇਵ ਜੀ ਨੇ ਕਿਹਾ ਕਿ ਇਸ ਦੀ ਉਮਰ ਹੀ ਇਤਨੀ ਕੁ ਹੋਵੇਗੀ। ਤਦ ਰਾਜੇ ਪੀਪੇ ਨੇ ਚਿਖਾ ਤਿਆਰ ਕਰਵਾ ਲਈ, ਉਸ ਵਿੱਚ ਬੈਠਣ ਲੱਗਾ। ਤਾਂ ਭਗਤ ਜੈਦੇਵ ਜੀ ਨੇ ਰਾਜੇ ਦਾ ਹੱਠ ਦੇਖ ਕੇ ਪ੍ਰਭੂ ਦਾ ਨਾਮ ਲੈ ਕੇ ਪਦਮਾਵਤੀ ਦੇ ਮੁਖ ਵਿੱਚ ਜਲ ਪਾਇਆ ਤਾਂ ਉਹ ਜਿੰਦਾ ਹੋ ਗਈ। ਸੀਤਾ ਅਤੇ ਪੀਪਾ ਜੀ ਨੇ ਪਦਮਾਵਤੀ ਤੋਂ ਖਿਮਾ ਮੰਗੀ ਅਤੇ ਅੱਗੇ ਤੋਂ ਉਹ ਵੀ ਪ੍ਰਭੂ ਭਗਤੀ ਵਿੱਚ ਜੁੜ ਗਏ। ਸੋ ਇਸ ਪ੍ਰਕਾਰ ਦੀਆਂ ਹੀ ਅਸਲੀ ਸਤੀਆਂ ਹੁੰਦੀਆਂ ਹਨ। ਵਿਛੋੜਾ ਸੁਣੇ ਦੁੱਖ ਵਿਣ ਡਿਠੇ ਮਰਿਓਦ, ਬਾਝ ਪਿਆਰੇ ਆਪਣੇ ਬਿਰਹੀ ਨਾ ਧੀਰੋਧ। ਮਹੱਲਾ ਤੀਜਾ। ਭੀ ਸੋ ਸਤੀਆ ਜਾਣੀਅਨ ਸੀਲ ਸੰਤੋਖ ਰਹਨ। ਭੀ ਤੋਂ ਭਾਵ ਬੌੜੋ ਉਹ ਸਤੀਆਂ ਸਤ ਵਾਲੀਆਂ ਇਸਤਰੀਆਂ ਜਾਣੀਆਂ ਜਾਂਦੀਆਂ ਜਿਹੜੀਆਂ ਸੀਲ ਨਰਮ ਸੁਭਾਅ ਤੇ ਸੰਤੋਖ ਸਬਰ ਵਿੱਚ ਰਹਿੰਦੀਆਂ ਵਾ ਸਬਰ ਦੇ ਸਹਿਤ ਪਤੀਵਰਤਾ ਧਰਮ ਵਿੱਚ ਰਹਿੰਦੀਆਂ ਹਨ। ਭਾਵ ਕਦੇ ਵੀ ਕਿਸੇ ਹੋਰ ਪੁਰਖ ਵੱਲ ਮੰਦ ਦ੍ਰਿਸ਼ਟੀ ਨਾਲ ਤੱਕਦੀਆਂ ਨਹੀਂ ਅਤੇ ਸੇਵਨ ਸਾਈ ਆਪਣਾ ਨਿਤ ਉਠ ਸੰਭਾਲਨ। ਆਪਣਾ ਪਤੀ ਵਰਤਾ ਧਰਮ ਨਿਭਾਉਂਦੀਆਂ ਅਤੇ ਮਾਲਕ ਪਤੀ ਦੀ ਸੇਵਾ ਕਰਦੀਆਂ ਹਨ ਵਾ ਆਪਣੇ ਮਾਲਕ ਪਤੀ ਨੂੰ ਚਿੱਤ ਵਿੱਚ ਵਸਾ ਕੇ ਧਿਆਨ ਦੁਆਰਾ ਸੇਵਨ ਕਰਦੀਆਂ ਅਤੇ ਨਿਤਾ ਪ੍ਰਤੀ ਉੱਠ ਕੇ ਸੰਭਾਲਣ ਭਾਵ ਸੰਭਾਲਦੀਆਂ ਹਨ। ਮਹੱਲਾ ਤੀਜਾ। ਕੰਤਾ ਨਾਲ ਮਹੇਲੀਆ ਸੇਤੀ ਅੱਗ ਜਲਾਹੇ। ਜਿਹੜੀਆਂ ਕੰਤਾ ਪਤੀਆਂ ਦੇ ਨਾਲ ਸਾਥ ਮਹੇਲੀਆਂ ਇਸਤਰੀਆਂ ਅਗਨੀ ਦੇ ਨਾਲ ਚਿਖਾ ਵਿੱਚ ਸੜ ਸਤੀਆਂ ਹੋ ਜਾਂਦੀਆਂ। ਜੇ ਜਾਣੈ ਪਿਰ ਆਪਣਾ ਤਾ ਤਨ ਦੁਖ ਸਹਾਹੇ।
ਜੋ ਪਿਰ ਪਤੀ ਨੂੰ ਹੀ ਆਪਣਾ ਆਪ ਦਾ ਸਭ ਕੁਝ ਜਾਣ ਕੇ ਪਤੀ ਵਰਤਾ ਧਰਮ ਰੱਖਣਾ ਜਾਣਦੀਆਂ ਹਨ, ਭਾਵ ਪਤੀ ਵਰਤਾ ਧਰਮ ਵਿੱਚ ਪੱਕੀਆਂ ਰਹਿੰਦੀਆਂ, ਉਹਨਾਂ ਦਾ ਹੀ ਤਨ ਸਰੀਰ ਤੇ ਦੁੱਖ ਕਸ਼ਟ ਸਹਾਰਨਾ ਸਫਲਾ, ਕਿਉਂਕਿ ਉਹ ਹੀ ਆਪਣੇ ਪਤੀ ਦੇ ਨਾਲ ਸਵਰਗ ਵਿੱਚ ਜਾ ਕੇ ਦੇਵ ਪਦਵੀ ਨੂੰ ਪਾ ਕੇ ਸੁੱਖ ਭੋਗਦੀਆਂ। ਨਾਨਕ ਕੰਤ ਨ ਜਾਣਨੀ ਸੇ ਕਿਉ ਅਗ ਜਲਾਹੇ। ਸਤਿਗੁਰੂ ਸਾਹਿਬ ਜੀ ਕਥਨ ਕਰ ਰਹੇ, ਜਿਹੜੀਆਂ ਮੰਦ ਕਰਮ ਕਰਨ ਵਾਲੀਆਂ ਔਰਤਾਂ ਆਪਣੇ ਕਤੀ ਕੰਤ ਪਤੀ ਪਰਮੇਸ਼ਰ ਨੂੰ ਨਹੀਂ ਜਾਣਦੀਆਂ, ਭਾਵ ਪਤੀ ਦੀ ਆਗਿਆ ਮੰਨਣਾ ਨਹੀਂ ਜਾਣਦੀਆਂ, ਉਹ ਆਪਣੇ ਆਪ ਨੂੰ ਅਗਨੀ ਵਿੱਚ ਜਲਾਹੇ ਸਾੜਦੀਆਂ ਹਨ। ਭਾਵ ਉਹਨਾਂ ਦਾ ਚਿਖਾ ਉੱਤੇ ਪਤੀ ਨਾਲ ਬੈਠ ਕੇ ਸੜਨਾ ਵਿਅਰਥ ਆ। ਭਾਵੈ ਜੀਵੋ ਕੈ ਮਰੋ ਦੂਰੋ ਹੀ ਭੱਜ ਜਾਹੇ। ਇਸਤਰੀਆਂ ਜਿਹੜੀਆਂ ਇਸਤਰੀਆਂ ਪਤੀ ਵਰਤਾ ਧਰਮ ਦੇ ਦੂਰ ਤੋਂ ਹੀ ਭੱਜ ਦੌੜ ਜਾਂਦੀਆਂ ਵਾ ਪਤੀ ਦੀ ਆਗਿਆ ਮੰਨਣ ਤੋਂ ਦੂਰ ਹੀ ਦੌੜ ਜਾਂਦੀਆਂ ਹਨ, ਉਹ ਭਾਵੇਂ ਜੀਵੋ ਜੀਵਨ ਜਾਂ ਮਰਨ, ਉਹਨਾਂ ਨੂੰ ਕੋਈ ਵੀ ਲਾਭ ਪ੍ਰਾਪਤ ਨਹੀਂ ਹੁੰਦਾ। ਭਾਵ ਉਹਨਾਂ ਦਾ ਜਿਉਣਾ ਤੇ ਮਰਨਾ ਪਾਤਸ਼ਾਹ ਕਹਿੰਦੇ ਨੇ ਸਫਲ ਹੈ। ਪੌੜੀ। ਤੁਧ ਦੁੱਖ ਸੁਖ ਨਾਲ ਉਪਾਇਆ ਲੇਖ ਕਰਤੈ ਲਿਖਿਆ। ਹੇ ਪਰਮੇਸ਼ਰ, ਤੂੰ ਜੀਵਾਂ ਦੀ ਕਰਨੀ ਅਨੁਸਾਰ ਦੁੱਖ ਤੇ ਸੁੱਖ ਜੀਵਾਂ ਦੇ ਨਾਲ ਹੀ ਉਪਾਇਆ ਪੈਦਾ ਕੀਤਾ। ਹੇ ਕਰਤੈ ਪੁਰਖ, ਤੂੰ ਆਪ ਹੀ ਲਿਖਾਰੀ ਹੋ ਕੇ ਜੀਵਾਂ ਦੀ ਕਰਨੀ ਅਨੁਸਾਰ ਲੇਖ ਲਿਖਣਾ ਕੀਤਾ ਹੈ। ਨਾਵੈ ਜੇਵਡ ਹੋਰ ਦਾਤ ਨਾਹੀ ਤਿਸ ਰੂਪ ਨ ਰਿਖਿਆ। ਤੇਰੇ ਨਾਮ ਜਿੱਡੀ ਵੱਡੀ ਹੋਰ ਕੋਈ ਵੀ ਦਾਤ ਬਖਸ਼ਿਸ਼ ਨਹੀਂ, ਉਸ ਨਾਮ ਨਾਮੀ ਦਾ ਕੋਈ ਰੂਪ ਤੇ ਰਿਖਿਆ ਰੇਖਾ ਲਕੀਰ ਨਹੀਂ। ਨਾਮ ਅਖੁੱਟ ਨਿਧਾਨ ਹੈ ਗੁਰਮੁਖ ਮਨ ਵਸਿਆ। ਤੇਰਾ ਇਹ ਨਾਮ ਅਖੁੱਟ ਨਾ ਮੁੱਕਣ ਵਾਲਾ ਨਿਧਾਨ ਖਜ਼ਾਨਾ ਹੈ, ਜੋ ਗੁਰਮੁਖ ਜਨਾਂ ਦੇ ਮਨ ਹਿਰਦੇ ਵਿੱਚ ਵਸਦਾ। ਕਰ ਕਿਰਪਾ ਨਾਮ ਦੇਵਸੀ ਫਿਰ ਲੇਖ ਨ ਲਿਖਿਆ। ਹੇ ਪਰਮੇਸ਼ਰ, ਜਿਨ੍ਹਾਂ ਨੂੰ ਤੂੰ ਆਪਣੀ ਮਿਹਰ ਕਰਕੇ ਆਪਣਾ ਨਾਮ ਦੇਵਸੀ ਦੇਣਾ ਕਰਦਾ, ਮੁੜ ਕੇ ਉਹਨਾਂ ਦੇ ਮਸਤਕ ਉੱਪਰ ਜੰਮਣ ਮਰਨ ਆਦਿ ਦਾ ਕੋਈ ਵੀ ਲੇਖ ਨਹੀਂ ਲਿਖਣਾ ਕਰਦਾ। ਸੇਵਕ ਭਾਇ ਸੇ ਜਨ ਮਿਲੇ ਜਿਨ ਹਰ ਜਪ ਜਪਿਆ। ਹੇ ਪ੍ਰਭੂ, ਸੇਵਕ ਭਾਏ ਦਾਸਾ ਭਾਵ ਧਾਰਨ ਕਰਕੇ ਉਹ ਜਨ ਪੁਰਖ ਤੇਰੇ ਨਾਲ ਮਿਲੇ, ਜਿਨ੍ਹਾਂ ਨੇ ਹਰੀ ਪਰਮੇਸ਼ਰ ਤੇਰੇ ਅੰਮ੍ਰਿਤ ਨਾਮ ਦੇ ਜਾਪ ਨੂੰ ਜਪਣਾ ਕੀਤਾ ਹੈ। ਵਾਹਿਗੁਰੂ ਵਾਹਿਗੁਰੂ Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।